ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਸਾਡੀ ਲਾਡੋ ਰਾਣੀ ਥੋੜੀ ਥੋੜੀ ਹੋ ਗਈ ਠੀਕ। ਚਾਚੀ ਗੱਲ ਬਾਤ ਸਾਰਿਆਂ ਨੂੰ ਮੂੰਹ ਮੂੰਹ ਤੇ ਤਾਂ ਬੋਲਦੇ ਕਿ ਸਤਿ ਸ੍ਰੀ ਅਕਾਲ ਜੀ, ਜ਼ੋਰ ਕੇ ਕਿ ਸਤਿ ਸ੍ਰੀ ਅਕਾਲ ਜੀ।
ਸਤਿ
ਕਹ ਮੈਂ ਠੀਕ ਆ ਜੀ ਹੁਣ ਕਹਦੇ।
ਠੀਕ ਆ।
ਹਾਂ, ਮੈਂ ਦਾਈਆਂ ਲੰਦਾ ਲਵਾਉਣ ਲੱਗ ਜਾਂਦਾ ਕਿ ਮੈਂ ਫਿਰ ਠੀਕ ਹੋ ਗਿਆ, ਕਹਦੇ ਇੱਕ ਵਾਰ।
ਆ ਠੀਕ ਹੋ ਗਿਆ।
ਹਾਂ, ਠੀਕ ਹੋ ਗਿਆ ਜੀ। ਤੇ ਉਸ ਤੋਂ ਬਾਅਦ ਅੱਜ ਤਿਆਰੀ ਖਿੱਚ ਲਈ ਜੀ, ਰੈਡੀ ਫੇਡੀ ਹੋ ਗਏ। ਲੱਗਦਾ ਤਾਂ ਮੈਂ ਫੁਕਰਾ ਜੀ ਐਨਕਾਂ ਲਾ ਕੇ, ਮੈਨੂੰ ਲੱਗਦਾ ਹੈਂ ਵੀ ਧੁੱਪ ਬਹੁਤ ਤੇਜ਼ ਆ, ਮੈਂ ਤਾਂ ਲਾ ਲਈ, ਨਹੀਂ ਲਾਉਣਾ ਕੋਈ ਨਹੀਂ ਸੀ। ਅਤੇ ਮੌਸਮ ਦਾ ਤਾਂ ਤੁਹਾਨੂੰ ਪਤਾ ਹੀ ਜੀ, ਡਾਵਾਂ ਡੋਲੇ ਚੱਲਦਾ। ਸਾਡੇ ਤਾਂ ਇੱਥੇ ਮੀਂਹ ਪਏ ਨੂੰ ਤਿੰਨ ਦਿਨ ਹੋ ਗਏ, ਉਹ ਤੋਂ ਬਾਅਦ ਧੁੱਪ ਨਿਕਲਦੀ ਆ, ਅੱਜ ਵੀ ਐਨ ਧੁੱਪ ਨਿਕਲਦੀ ਹੈ ਕੜਾਕੇ ਦੀ। ਪਰ ਇੱਕ ਗੱਲ ਹੈ, ਅੱਜ ਮੈਂ ਡਰਮੀਕੂਲ ਪਾਊਡਰ ਲਾਇਆ ਜੀ ਪਹਿਲੀ ਵਾਰ। ਹੈਂ, ਹੋਰ ਦੇਸੀ ਦੂਸੀ ਦਾ ਤਾਂ ਕਈ ਵਾਰ ਲਾ ਲਏ, ਠੰਡ ਪਜਾਈ ਵੀ ਉਹਨੇ ਅੰਦਰ। ਹੈਂ, ਸੰਦੀਪ ਲੈ ਕੇ ਆਈ ਤੀ, ਮੈਂ ਕਿਹਾ ਅੱਜ ਮੈਂ ਪਾ ਕੇ ਦੇਖਦਾ। ਜਿ- ਜਿਉਂ ਜਿਉਂ ਮੈਨੂੰ ਪਸੀਨਾ ਆਈ ਜਾਂਦਾ, ਸਰੀਰ ਅੰਦਰ ਠੰਡਾ ਹੋਈ ਜਾਂਦਾ ਮੇਰਾ। ਅਤੇ ਹੁਣ ਤਿਆਰ ਹੋਇਆ ਜੀ। ਇਹ ਹੁਣ ਤੁਸੀਂ ਬਲੌਗ ਦੇ ਵਿੱਚ ਦੇਖਿਓ ਵੀ ਕਿੱਥੇ ਕਿੱਥੇ ਘੁੰਮ ਹੁੰਦਾ ਬਾਬੇ ਨਾਨਕ ਦੀ ਕਿਰਪਾ ਨਾਲ। ਅਤੇ ਹੁਣ ਅੰਦਰ ਤੁਹਾਨੂੰ ਜਾ ਕੇ ਮਿਲਾਉਂਦਾ ਜੀ। ਅ, ਸੰਦੀਪ ਵੀ ਰੈਡੀ ਆ, ਅ, ਸਮਾਨ ਵੀ ਪੈਕ ਹੋ ਗਿਆ। ਹੁਣ ਪਤਾ ਨਹੀਂ ਕਿ ਟੂਰ ਕਿੱਥੇ ਤੇ ਕਿੱਥੇ ਜਾ ਕੇ ਸਮਾਪਤ ਹੋਣਾ। ਬਸ ਤੁਸੀਂ ਬਲੌਗ ਦੇ ਨਾਲ ਬਣੇ ਰਹੋ। ਅ, ਅੰਦਰ ਚੱਲ ਕੇ ਜੀ ਤੁਹਾਨੂੰ ਮਿਲਾਉਂਦਾ ਉਹਨਾਂ ਨਾਲ। ਹੁਣ ਮਿਲੋ ਜੀ, ਇੱਧਰ ਸਾਡੀਆਂ ਸੰਗਤਾਂ ਬੈਠੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾ 'ਚ ਰੱਖੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟਾ ਟਾ ਟਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅੱਜ ਪੰਦਰਾਂ ਅਗਸਤ ਹੈ ਜੀ, ਸਾਰਿਆਂ ਨੂੰ ਆਜ਼ਾਦੀ ਦਿਵਸ ਦੀਆਂ ਬਹੁਤ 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 ਮੁਬਾਰਕਾਂ।
ਤੋ ਮੁਬਾਰਕਾਂ।
ਮੁਬਾਰਕਾਂ।
ਹੁਣ ਵੀਡੀਓ ਪਤਾ ਨਹੀਂ ਕੱਲ੍ਹ ਨੂੰ ਛੁੱਟਣੀ ਹੈ, ਕਦ ਛੁੱਟਣੀ ਹੈ, ਵੀ ਅੱਗੇ ਪਿੱਛੇ ਹੋ ਸਕਦੀ ਹੈ, ਕੋਈ ਚੱਕਰ ਨਹੀਂ।
ਹਾਂ, ਇਹ ਹੋ ਸਕਦਾ ਨਹੀਂ ਅੱਜ ਹੈ ਪੰਦਰਾਂ। ਹਾਂ,
ਪੈਕਿੰਗ ਹੋ ਗਈ ਜੀ। ਪੈਕਿੰਗ ਇੱਕਣਾ ਘਸੋ ਘਸੋ ਕੇ ਕਰੀ ਹੈ ਸੰਦੀਪ ਨੇ।
ਕਿਸੋ ਕਿਸੋ ਕੇ ਕਰੀ।
ਉਹ ਘਸੋ ਘਸੋ ਕੇ ਕਹੂੰਗਾ ਇਹਨੂੰ ਵੀ ਆਸੂ ਜਿੱਪ ਕਿਧਰੇ ਫਿਰਦੀ ਆ। ਆ ਆਹ ਆ ਵਿਚਾਰਾ ਪਾੜੇ ਦਿੱਤਾ
ਹਾਂ, ਮੇਰੀ ਗੱਲ ਸੁਣ, ਆ ਉਹਦੀ ਵੀ ਜਿੱਪਾਂ ਟੁੱਟਣ ਨੂੰ ਤਿਆਰ ਹੈ ਬੈਗ ਦੀਆਂ ਪਿੱਠੂ ਦੀਆਂ।
ਆ ਇਹਦੀ।
ਪਿੱਠੇ ਜੋ ਇੱਕ ਨਾ ਦੋ, ਇੱਕ ਪਰਲਾ, ਇੱਕ ਪਰਨਾ, ਇੱਕ ਨੀਚੇ।
ਨਵਾਂ ਬੈਗ ਆ,
ਇਹ ਤਾਂ ਧਿੜ ਗਈ ਮੈਨੂੰ ਲੱਗਦਾ, ਧਿੜੇ ਗਿਆ ਤਾਂ ਮੈਨੂੰ ਲੱਗਦਾ।
ਉਹ ਦਿੜ ਗਿਆ, ਮੈਂ ਸਿਉਂ ਲੂੰਗੀ।
ਨਵਾਂ ਬੈਗ ਆ, ਟੁੱਟਣ ਨੂੰ ਤਿਆਰ ਆ।
ਪਤਾ ਸੇਬ ਚੱਕ ਲਈ ਆਪਣਾ ਦੌ ਮਾਰਿਆ ਹੀ ਫਰਿੱਜ 'ਚ।
ਤੇ ਲੜਦੇ ਨੇ ਨਾ ਬਾਅਦ ਦੇ ਵਿੱਚ ਮੈਨੂੰ ਪਤਾ
ਮੈਂ ਹੋਰ
ਹੂੰ ਕਿਆ?
ਬਾਅਦ ਚ।
ਮੈਂ ਹੋਰ ਸਕੀਮ ਦਿੱਤੀ ਇਹਨੂੰ।
ਹਾਂ,
ਵਿੱਕੀ ਸਿੰਘ, ਅੱਜ ਤੂੰ ਆਜ਼ਾਦ ਹੈ, ਠੀਕ ਹੈ?
ਮੈਂ
ਅੱਜ ਤੇਰੀ ਵੀਡੀਓ ਤੋਂ ਬਾਅਦ ਤੇਰੀ ਭਾਬੀ ਨੇ ਪੜਾਉਣਾ।
ਮੈਂ
ਕਿਆ ਹੋ ਗਿਆ?
ਮੈਂ ਤੈਨੂੰ ਜਾਣ ਕੇ ਦੱਸਤਾ ਵੀ ਤੂੰ ਅੱਜ ਆਜ਼ਾਦ ਹੈ।
ਮੈਂ ਇਹਨੂੰ ਕਿਹਾ ਵੀ ਗੱਲ ਸੁਣ, ਨਾ ਜੱਬ ਖਾਨਾ ਪਾਉਣ ਦੇ ਨਾਲੋਂ ਤੂੰ ਇੱਕ ਬੈੱਡ 'ਤੇ ਵਿਛਾਈ ਚਾਦਰ ਸਿੰਗਲ, ਵਿੱਚ ਸਾਰੇ ਕੱਪੜੇ ਰੱਖਦੇ ਜਿਹੜੇ ਜ਼ਰੂਰਤ ਆ ਤੈਨੂੰ, ਗਠੜੀ ਬੰਨੀ ਗੱਡੀ ਦੇ ਵਿੱਚ।
ਹਾਂ ਹਾਂ ਹਾਂ।
ਕੋਈ ਗੱਲ ਨਹੀਂ, ਕੋਈ ਗੱਲ ਨੀ ਸੁਖਵੀਰ,
ਕਿਆ ਫਾਇਦਾ ਅਲੱਗ ਅਲੱਗ ਬੈਗ ਭਰਨੇ ਚ, ਐ ਵੀ ਗਿਣਤੀ ਵੀ ਹੁੰਦੀ ਆ ਫਿਰ।
ਸੁਖਵੀਰ।
ਹੂੰ।
ਕਿਤੇ ਐ ਤਾਂ ਹੋ ਜੂਗਾ ਇੱਕ ਪੰਡ।
ਹੁਣ ਤੁਸੀਂ ਜਹਾਜ਼ 'ਚ ਨੂੰ ਗਠੜੀ ਬੰਨ ਕੇ ਲੈ ਕੇ ਜਾਣਾ?
ਕਿਹੜੇ ਜਹਾਜ਼ ਚ ਨੂੰ?
ਅਜਾ ਹਜ਼ੂਰ ਸਾਹਿਬ ਜਾਣਾ।
ਦੋ ਚੀਜ਼ਾਂ ਦੋ ਚੀਜ਼ਾਂ ਤੇ ਵੱਧ ਨਹੀਂ ਹੋਣਗੀਆਂ ਜੇ ਗਏ।
ਬਹੁਤ ਕੁਝ ਕਹਿੰਦੇ ਤੁਸੀਂ, ਮੇਰੇ ਕੋਲ ਨਹੀਂ ਰੁਪਈਏ ਹੈਗੇ।
ਅਰੇ ਹਜੇ ਤੱਕ ਘਰ ਵਾਲਾ ਤਾਂ ਮੇਰਾ ਮੰਨਿਆ ਨਹੀਂ।
ਘਰ ਨੂੰ ਉੱਥੇ ਦਾ ਤੈਨੂੰ ਫੋਨ ਕਰਤਾ ਬੜੇ ਸਿਆਣਿਆਂ ਨੇ, ਲੈ ਕਹਿੰਦੇ ਵੀ ਜਹਾਜ਼ ਵਾਲੀਆਂ ਟਿਕਟਾਂ ਦਿਖਾਈ ਲੈ ਗੱਲਾਂ ਦੇ ਦਿਖਾਇਆ ਜਹਾਜ਼ ਵਾਲੀਆਂ ਟਿਕਟਾਂ।
ਭੈਣ ਨੇ ਇੱਕ ਮੈਨੂੰ ਵੀ ਭੇਜਿਆ ਨਿਊਜ਼ੀਲੈਂਡ ਦੇ ਨਾ, ਕਿਹੜੀ ਸੀ, ਕਿਹੜੀ ਸਾਈਡ ਸੀ, ਕਹਿੰਦੀ ਉੱਥੇ ਤਾਂ ਟਿਕਟਾਂ ਪਰਚੇਜ ਕਰਿਓ, ਸਸਤੀਆਂ ਪੈਂਦੀਆਂ ਅਤੇ ਸੇਫ ਹੈ ਨਾਲੇ।
ਹੂੰ ਹੂੰ
ਉਹ ਕਹਿੰਦੀ ਸੀ ਵੀ ਕਹਿੰਦੀ ਜੇ ਟਿਕਟਾਂ ਤੁਸੀਂ ਕਰਨੀਆਂ, ਕਹਿੰਦੀ ਸਾਰੀਆਂ ਇਕੱਠੀਆਂ ਹੀ ਪਰਚੇਜ ਕਰਿਓ ਤਾਂ ਕੁਛ ਸਸਤੀਆਂ ਪੈ ਜੂਗੀਆਂ, ਕਹਿੰਦੀ ਅਲੱਗ ਅਲੱਗ ਨਾ।
ਹਾਂ, ਉਹ ਤਾਂ ਮੈਨੂੰ ਵੀ ਮੈਨੂੰ ਮੈਨੂੰ ਵੀ ਭੇਜਿਆ ਵਾ ਉਹਨੇ ਤੇ ਫਿਰ ਫੇਸਬੁੱਕ ਪਰ ਭੇਜਿਆ ਉਹਨੇ।
ਹਾਂ ਹਾਂ, ਫੇਸਬੁੱਕ ਉੱਪਰ ਮੈਸੇਜ ਭੇਜਿਆ ਵਾ ਭੈਣ ਨੇ।
ਹੂੰ
ਵਿੱਚ
ਕਿੰਨੀ ਟੈਨਸ਼ਨਾਂ ਕਰਦੀਆਂ ਭੈਣਾਂ ਤੁਹਾਡੀਆਂ, ਤੁਹਾਡੀਆਂ ਨਣਦਾਂ, ਤੁਹਾਡੀਆਂ ਨਣਦਾਂ ਵੀ ਤੁਸੀਂ।
ਸਹੀ ਗੱਲ ਆ ਬਾਈ, ਸਹੀ ਗੱਲ।
ਚਲੋ ਸਾਨੂੰ ਪਿਆਰ ਕਰਦੇ ਨੇ, ਸਾਡੀ ਕਦਰ ਕਰ।
ਸਾਨੂੰ ਹਮਦਰਦ ਵੀ ਸਾਡੇ ਬਹੁਤ ਬੈਠੇ ਨੇ ਤੁਹਾਨੂੰ ਛੱਡ ਕੇ।
ਹਾਂ ਲੈ ਲਓ।
ਇੱਕ ਤੁਸੀਂ ਹੁਣ ਸਾਨੂੰ ਸਮਝਦੇ, ਪਰ ਤੂੰ ਖੜ ਜਾ, ਤੈਨੂੰ ਤਾਂ ਮੈਂ ਬਾਅਦ ਚ ਦੱਸਣਾ ਪਤਾ। ਪੰਡ ਯਾਦ ਆ ਗਈ ਮੇਰੇ, ਖੜ ਜਾ, ਤੈਨੂੰ ਮੈਂ ਬਾਅਦ ਚ ਦੱਸ।
ਜਿਵੇਂ ਦੋ ਬੈਗ ਆ, ਜਿਵੇਂ ਦੋ ਬੈਗ ਤੇ ਇੱਕ ਪੰਡ।
ਤੇਰੇ ਨਾਲ ਆੜੀ ਟੁੱਕ, ਆੜੀ ਟੁੱਕ, ਆੜੀ ਟੁੱਕ
ਇਹ ਕੀ ਹੁੰਦਾ ਆੜੀ ਟੁੱਕ?
ਵੀ ਮੈਂ ਜੇ ਹੁਣ ਅੱਧੇ ਅੱਧੇ
ਠੋ ਹੁੰਦੀ ਹੈ ਵੀ ਠੋ ਹੋ ਗਈ ਤੇਰੇ ਵੱਲ।
ਇਹ ਮੇਰੀ ਨਾਨੀ ਮੇਰੀ ਨਾਨੀ ਦੇ ਜ਼ਮਾਨੇ ਦੀ ਆ, ਹੁਣ ਨਾਨੀ ਵੀ ਕੀ ਕਰਦੀ ਸੀ ਗੂੰਗੇ ਮਾਮੇ ਨੂੰ, ਹੁਣ ਮੈਂ ਤੇਰੇ ਵੱਲ ਆੜੀ ਟੋਕਾ ਟੋਕਾ, ਮੈਨੂੰ ਨਾ ਬੁਲਾਈ।
ਉਹ ਹੁੰਦੀ ਆ, ਇਕੱਠੀ ਹੁੰਦੀ ਆ।
ਅੱਛਾ,
ਲੜ ਕੇ ਕਹਿੰਦੀ ਸੀ ਉਹਦਾ। ਐ ਮੇਰੇ ਮਾਮੇ ਨੂੰ ਮੈਨ ਮੜ ਗਈ ਹੈ ਆ ਵੀ ਯਾਦ ਆ ਗਿਆ ਮੇਰੇ, ਮੈਂ ਚਿੱਟੇ ਕੋਲ ਲਈ ਬੈਠੀ।
ਬਾਂਹ ਮਿਣ ਦੇ। ਓਏ ਮੈਂ ਕਹਿਣ ਲੱਗਾ ਤੇ ਟੋਕਣ ਲੱਗਾ ਤੇ ਵੀ ਇੰਚੀ ਟੇਪ ਕਾਹਤੇ ਚੱਕਿਆ ਹੋਇਆ ਇਹ।
ਆ ਲਓ, ਆ ਲਓ।
ਹਾਂ, ਹੋਰ ਚੱਕ ਲੈ। ਇਹ ਧੋਤਾ ਨਹੀਂ ਹੋਇਆ ਸੰਦੀਪ, ਰਹਿਣ ਦੇ।
ਮੈਂ ਇਹਨੂੰ ਸਿਲਕਾ ਧਰ ਕੇ ਦਊਂਗੀ, ਇਹ ਸਿਲਕਾ ਧਰ ਕੇ ਖਾਂਦੀ।
ਹਾਂ ਹਾਂ, ਫੇਰ ਠੀਕ ਆ।
ਇੱਕ ਮਿੰਟ ਰੁਕ ਜਾਓ ਜੀ, ਮੈਂ ਤੁਹਾਡੀ ਬਾਂਹ ਮਿਣਦੀ ਆ।
ਚਾਕਲ ਬੂਟ ਦੇ ਵੀਜ ਲਗਾ ਕੇ
ਪਰ ਤੁਸੀਂ ਮੈਨੂੰ ਹੁਣ ਕਿਹਾ ਕਿਹਾ ਤਾਂ ਪੰਡ ਬੰਨ ਲਾ ਵੀ
ਨਹੀਂ,
ਹੈਲੋ, ਫੋਨ ਆ ਗਿਆ ਜੀ ਮੇਰਾ। ਹੈਲੋ, ਹਾਂਜੀ,
ਕਿੱਥੇ ਮਲਿਕਾ ਤੇ
ਇਹ ਚਾਰਜ ਨਹੀਂ ਨਾ ਹੁੰਦਾ।
ਪਿੱਦੀ ਦੇ ਬਾਪੂ।
ਪਿੱਦੀ ਦੇ ਬਾਪੂ ਇਹ ਕਿਹੜਾ ਆ ਗਿਆ? ਪਿੱਦੀ ਦਾ ਬਾਪੂ ਕਿਹੜਾ ਆ ਗਿਆ ਇਹ?
ਉਹ ਕਿੱਥੇ ਜਾਂਦਾ ਉਹ ਸੱਚੀ ਆ ਗਿਆ। ਹੈਲੋ, ਕੌਣ ਬੋਲਦਾ? ਪਿੱਦੀ ਦੇ ਬਾਪੂ। ਉਹ ਮੈਂ ਮਰ ਗਈ।
ਹੂੰ ਮੈਂ ਮਰ ਗਈ। ਚਾਰ ਨਾਟਕ ਕਰਦੀ ਕਹਿੰਦੀ ਹੈ, ਨਾਟਕ, ਹਾਂ ਉਹ ਨਾਟਕ ਕਰਦੀ ਕਹਿੰਦਾ ਇਹ
ਇਹ ਨਾਟਕ ਤਾਂ ਨਾ ਅੱਜ ਕੱਲ ਬਹੁਤ ਕਰਦੇ ਸੁਖਬੀਰ ਪੁਰ।
ਹਾਂ, ਉਹ ਛੋਟਾ ਜਿਹਾ ਸਕਿੱਟ ਨਹੀਂ ਆਉਂਦਾ ਹੁੰਦਾ ਆਪਣੇ ਘਰ ਵਾਲੇ ਦਾ ਫੋਨ, ਉਹ ਮੈਂ ਮਰ ਗਈ, ਉਹ ਮੈਂ ਬੋਲਦਾ
ਹੂੰ ਮੈਂ ਮਰ ਗਈ।
ਲਓ ਮੈਂ ਮਿਲਣਾ ਹੁਣ ਬਾਂਹ ਫਿਰ, ਲੜਾਈ ਤਾਂ
ਆ ਵੀ
ਕਿਆ ਵਾ ਕਿਆ ਹੋਇਆ
ਆਪਾਂ ਬਾਅਦ ਚ ਵੀ ਕਰ ਲਾਂਗੇ।
ਕਰਨਾ ਕਿਆ ਬਾਂਹ ਨੂੰ ਮਿਣ ਕੇ ਤੂੰ?
ਮਿਲ
ਇਹ ਕਹਿੰਦੇ ਮੇਰੇ ਅੱਧੀਆਂ ਬਾਹਾਂ ਦੇ ਕੱਪੜੇ ਸਵਾਇਓ ਅੱਠ
ਸੂਟ ਸਵਾਈ ਸਾਢੇ ਸੱਤ ਆ
ਆ। ਲੈਣੇ ਨਹੀਂ ਹੈਗੇ, ਲੈਣੇ ਨਹੀਂ ਹੈਗੇ, ਨਾ ਮੈਂ ਨਹੀਂ
ਨਹੀਂ।
ਸਾਢੇ ਸੱਤ ਅੱਠ ਲੱਖ ਹੋਊਗਾ ਆ ਮੇੜੇ।
ਲੈਣੇ ਦੁਕਾਨ ਚੋਂ ਤੇ ਪੁਰਾਣੀ ਆ ਦੱਸ ਦੇ ਅੰਦਰ ਟਾਈਮ ਹੋ ਜਾਣਾ ਇੰਨੇ ਨੂੰ।
ਉਹ ਹੈਲੋ, ਹੈਗੇ ਤੇ ਟਰੰਕ ਵਿੱਚ ਪਏ। ਠੀਕ ਆ ਮਿੱਤਰਾ।
ਐਨੀ ਟਾਈਟ ਨਾ ਕਰ ਉਹਨੂੰ ਬਾਂਹ ਨੂੰ।
ਸੋਲਾਂ ਕੁ ਬਹੁਤ ਆ। ਹਾਂਜੀ, ਅੱਠ ਤੇ ਸੋਲਾਂ।
ਮੈਂ ਪਤਾ ਨਹੀਂ।
ਇੱਥਾ ਸੱਸ ਕੇ ਅੱਖਾਂ ਦੇ ਵੀ ਆ ਗਏ ਬਾਹਰ।
ਆਏ ਮੇਰੇ ਪਿੰਦੀ ਦਾ ਬਾਪੂ ਦਿਮਾਗ ਤੇ ਚੜਿਆ ਵਾ।
ਕਰਨ ਦਾ ਨਾਂ ਰੱਖ ਦੋ ਪਿੱਦੀ ਹੁਣ।
ਆ ਵੀਰ ਜੀ ਤੋਂ ਸ਼ੁਭਰੀਤ ਸ਼ੁਭਰੀਤ ਨੇ ਪਿੱਦੀ ਕਹਿੰਦਾ, ਇਹ ਪਿੱਦੀ ਵਰਗੀ ਹੋ, ਛੋਟੀ ਜੀ ਪਤਲੀ ਜੀ।
ਗੱਲ ਸੁਣ, ਤੁਸੀਂ ਆ ਆ ਕਾਹਦੇ ਵਾਸਤੇ ਕਰਿਆ ਸੱਟ?
ਫਿਰ ਹੁਣ
ਇਹ ਐਂਚੀ ਟੇਪ, ਇਹ ਸੂਟ ਦੇਣਾ ਦੀਦੀ ਦਾ ਜਿਹੜਾ ਵਿੱਚ ਪਿਆ ਤਾ ਬੈੱਡਾਂ 'ਚ, ਉਹ ਸੌਣ ਨੂੰ ਸਾਰੇ ਟੈਟ ਹੋ ਗਏ ਦੀਦੀ ਦੇ।
ਹਾਂ, ਕਾਹਦੇ ਵਾਸਤੇ ਦੇਣਾ ਵੀ ਆ?
ਰੱਖੜੀਆਂ ਨਹੀਂ ਆਉਂਦੀਆਂ। ਰੱਖੜੀਆਂ ਨੂੰ ਨਵਾਂ ਸੂਟ ਪਾ ਕੇ ਆਪਣੇ ਭਾਈ ਦੇ ਰੱਖੜੀ ਬੰਨਣੀ ਮੈਂ ਜਾਣਾ ਹੈ।
ਮੇਰੇ ਕੋਲ ਤਾਂ ਹੈਗਾ ਸੂਟ ਇਸ ਵਾਰ ਨਵਾਂ।
ਅਰੇ ਕਰ ਗੱਲ ਕਰਨ ਦੇ।
ਕੈਮਰਾ ਬੰਦ ਹੋਣ ਤੇ ਫਿਰ ਗੱਲ ਕਰ ਦੂੰਗਾ।
ਗੱਲ ਕਿਆ ਹੈ, ਆਪਣੇ ਭਾਈ ਦੇ ਰੱਖੜੀ ਬੰਨਣ ਜਾਣਾ ਮੈਂ ਨਵਾਂ ਸੂਟ ਪਾ ਕੇ।
ਕੈਮਰਾ ਬੰਦ ਹੋਣ ਤੇ ਫਿਰ ਗੱਲ ਕਰਦਾ।
ਕੈਮਰਾ ਕਰ, ਕੈਮਰੇ ਦੇ ਸਾਹਮਣੇ ਗੱਲ ਕਰ ਲੋ।
ਕੋਈ ਗੱਲ ਨਹੀਂ।
ਹੈ ਵਿੱਚ ਪਿੱਠ ਪਿੱਛੇ ਤਾਂ ਥਾਣੇਦਾਰ ਨੂੰ ਵੀ ਲੋਕ ਗਾਲਾਂ ਕੱਢ ਦਿੰਦੇ।
ਹਾਂ
ਉਹ ਕਰਿਆ ਹੈ
ਹਾਂ, ਹੁਣ ਤੂੰ ਕਿੱਥੇ ਚੱਲਿਆ ਚਾਚਾ? ਕਿੱਥੇ ਚੱਲਿਆ?
ਮੈਨੂੰ ਕਿਹੜਾ ਪਤਾ ਵਿਚਾਰੀ ਨੂੰ।
ਅੱਗੇ ਜਦ ਕੋਈ ਚਲੇ ਜਾਂਦਾ, ਬੁੱਕਣ ਲੱਗ ਜਾਂਦੀ ਹੈ ਪਿੱਛੇ ਤੇ ਬੁਖਾਰ ਚੜਾ ਲੈਂਦੀ ਆ, ਉਹ ਗਿਆ ਫਲਾਣਾ।
ਲੈ
ਹੁਣ ਅਸੀਂ ਰੋ ਕੇ ਦਿਖਾਈਏ, ਉਹ ਚੱਲੀ ਰੀਤ, ਬੁਖਾਰ ਚੜਾ ਲੋ।
ਪੁੱਤ ਨਹੀਂ, ਤੋਤਾ ਬਣ ਤੇਰੇ ਬਾਪੂ ਨੂੰ ਮਿੱਠਾ ਨਾ, ਮਿੱਠਾ ਨਾ।
ਆ ਤੈਨੂੰ ਅੱਜ ਹੋਇਆ ਕਿਆ?
ਰੋਣ ਲੱਗ ਜਾਂਦੀ ਆ। ਦੋ ਦਿਨ ਜਦ ਕੋਈ ਬਰਾਗ ਦੀ ਆ ਜੀ, ਬਰਾਗ ਦੀ ਆ ਕੁੜੀ, ਬੁਲਾ ਲੋ।
ਇਹ ਨਹੀਂ, ਉਹਨੂੰ ਸੱਚੀ ਉਹ ਬਰਾਗੀ ਹੈ।
ਹੈ ਆ ਹੁਣ ਠੀਕ ਹੋ ਗਈ, ਹੁਣ ਆਪ ਚੱਲੀ, ਹੁਣ ਕਿਹੜਾ ਪਊਗਾ ਇਹ ਦੇਖ ਲੋ।
ਹੁਣ ਕਰਨਾ ਰੀਤ ਨੇ ਫੋਨ ਕਰ ਕਰਕੇ ਬੁਲਾ ਕੇ ਜਾਣਾ।
ਕਿੱਥੇ ਨੂੰ ਚੱਲੀ ਪੁੱਤ?
ਕਿੱਥੇ ਨੂੰ ਚੱਲਿਆ ਦੱਸਦੇ ਆ।
ਹਾਂ, ਪੈਕਿੰਗ ਦੇਖ ਕੇ ਤਾਂ ਪਤਾ ਲੱਗਦਾ ਵੀ ਚੱਲੇ ਭਾਂਬਰੀ ਨੂੰ, ਇਹ ਨਹੀਂ ਪਤਾ ਕਿੱਥੇ ਕਿੱਥੇ ਨੂੰ ਘੁੰਮ ਕੇ ਜਾ ਹੁਣ।
ਕਿੱਥੇ ਚੱਲੀ ਆ?
ਹੂੰ।
ਹਾਂ, ਇਹ ਹੁਣ ਇਹ ਤਾਂ ਹੁਣ ਤੁਹਾਨੂੰ ਬਲੌਗ 'ਚ ਪਤਾ ਲੱਗੂਗਾ ਵੀ ਕਿੱਧਰ ਕਿੱਧਰ ਘੁੰਮ ਕੇ ਪਹੁੰਚਦੇ।
ਭਾਂਬਰੀ ਰਹੇ ਨਹੀਂ ਨਾ ਆਪਾਂ, ਹੁਣ ਦੋ ਰਾਤਾਂ ਰਹੇ ਆਉਂਗੇ।
ਅੱਛਾ,
ਉਹ ਤੁਸੀਂ ਬਿਮਾਰ ਰਹਿਣ ਲੱਗ ਗਏ, ਮੈਨੂੰ ਟੈਨਸ਼ਨ ਹੋ ਗਈ ਵੀ ਉੱਥੇ ਜਾ ਕੇ ਠੀਕ ਹੋ ਜੂਗੇ, ਚੱਕਰ ਚੱਕਰ।
ਦੋ ਸਾਲ ਦੋ ਸਾਲ ਹੋ ਗਏ ਨਾ ਆਪਾਂ ਨੂੰ ਭਾਂਬਰੀ ਗਿਆ ਨੂੰ, ਹੁਣ ਦੋ ਰਾਤਾਂ ਲਾਏ ਹੋਗੇ।
ਚਲੇ ਦੋ ਸਾਲ ਨਾ ਦਿਨ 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 ਜਾਂਦੇ ਤੇ ਸੀ।
ਮਹੀਨੇ ਨਹੀਂ, ਮਹੀਨੇ ਮਹੀਨਾ ਤਾਂ ਕਿੰਨੇ
ਨਹੀਂ, ਆਪਾਂ ਹੁਣ ਦਿਨ ਦਿਨੇ ਗਏ ਆ,
ਇੱਕੋ ਵਾਰ
ਦੇ
ਰਹੇ ਨਹੀਂ।
ਗਈਆਂ ਦਿਨ,
ਨਹੀਂ, ਮਹੀਨਾ ਤਾਂ ਹੋ ਗਿਆ ਆਪਾਂ ਨੂੰ ਹੁਣ ਡੈਡੀ ਕੋਲ ਗਏ ਨੂੰ।
ਹਾਂ, ਅਠਾਰਾਂ ਤਰੀਕ ਨੂੰ ਆਨੂੰ ਮਹੀਨਾ ਹੋ ਜਾਣਾ।
ਇੱਕ ਵਾਰ ਗਈਆਂ ਦੋ ਦਿਨ ਵਿੱਚ,
ਹਾਂ।
ਹਾਂ, ਜਦ ਵੀ ਦੋ ਰੀਤ ਨੂੰ ਨਹੀਂ ਲੈ ਕੇ ਗਏ।
ਉਹ ਵੀ ਕੁੜੀ ਉਰੇ ਛੱਡੀ ਹੋਈ ਸੀ ਤਾਂ ਕਰਕੇ।
ਹੂੰ,
ਹਾਂ, ਰੀਤ ਨੂੰ ਵੀ ਨਹੀਂ ਲੈ ਕੇ ਗਏ, ਪਹਿਲਾਂ ਵੀ ਨਹੀਂ ਲੈ ਕੇ ਗਏ।
ਹੂੰ ਚੱਲ ਕੋਈ ਨਾ।
ਹਸਪੀਟਲ 'ਚ ਲਾ ਕੇ ਆਏ ਤੇ ਸੀ ਦੋ ਰਾਤ।
ਚੱਲੀਏ ਫਿਰ, ਚੱਲ
ਆ ਮੇਰੇ ਕੋਲ ਪੜਾਉਂਦੀ ਆ ਮੈਂ ਡਸਟਬਿਨ।
ਚੱਲ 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 ਚਲੋ ਚੱਲੀਏ ਫਿਰ।
ਕਿੱਥੇ ਨੂੰ ਚੱਲੀ?
ਨਹੀਂ ਨਹੀਂ, ਮੈਂ ਨਹੀਂ ਜਾਣਾ, ਤੂੰ ਮੇਰੇ ਕੋਲ ਰਹਿ ਜਾ ਬਸ, ਆ ਜਾ।
ਕਿੱਥੇ ਨੂੰ ਚੱਲੀ ਆ?
ਆਏ ਕਰੋ, ਹੁਣ ਮੇਰੀ ਗੱਲ ਸੁਣ ਲੈ ਇੱਕ ਕੰਨ ਖੋਲ ਕੇ। ਬੋਲਣਾ ਨਹੀਂ ਕਿਸੇ ਨੇ ਕਿਸੇ ਦੇ ਨਾਲ ਵੀ। ਜੇ ਕਿਸੇ ਨੇ ਜਾਣਾ, ਚੁੱਪ ਕਰਕੇ ਬੈਗ ਚੁੱਕ, ਚੁੱਪ ਕਰਕੇ ਨਿਕਲ ਜਾਓ ਥੱਲੇ ਨੂੰ।
ਸਾਰਾ ਟਾਈਮ ਆਪਣੀ ਨਬਜ਼ ਦੇ ਦੇ ਵੜ ਦਿੰਦੀ ਆ ਤੇਰੀ। ਜਿਹੜੀ ਤੂੰ ਪਿੰਡ ਜੇ ਪਿੰਡ ਬਹੁਤ ਚਲਾਕ ਹੁੰਦੀ ਅੱਜ ਕੱਲ, ਤੈਨੂੰ ਨਹੀਂ ਪਤਾ ਜੀ।
ਕਾਤੇ?
ਤਾਂ ਹੀ ਮੈਂ ਕਿਹਾ ਤੂੰ ਅੱਜ ਬਚ ਗਿਆ, ਅੱਜ ਤੇਰੀ ਭਾਬੀ ਨੇ ਫੜ ਹੋਣਾ।
ਨਹੀਂ ਵਿੱਕੀ, ਤੈਨੂੰ ਨਾ ਕਿਸੇ ਨੇ ਕਿਹਾ ਏ, ਰਾਤ ਮੈਨੂੰ ਸੁਪਨੇ 'ਚ ਦਿਖਿਆ ਤਾਂ, ਕਹਿੰਦੇ ਜੀ ਵਿੱਕੀ
ਹੂੰ ਹੂੰ
ਆਹ ਗੱਡੀ ਤੇ ਨਾ ਪਾਣੀ ਪਾਉਣ ਗਿਆ।
ਰਿਸ਼ਤੇਦਾਰੀ 'ਚ ਜਾਂਦਾ ਹੈ, ਵੀ ਬੋਲੇ ਨਾ, ਕਮਰੇ ਤੇ ਨਿਕਲ ਕੇ ਸਿੱਧਾ ਥੱਲੇ ਪੌੜੀਆਂ ਤੇ।
ਇਹ ਸਾਰੀ ਆ ਗੱਲ ਆ
ਕੋਈ ਗੜਬੜ ਆ ਇਹਨਾਂ ਦੀ, ਗੜਬੜ ਆ ਕੋਈ।
ਤੁਸੀਂ ਨਿਕਲੋ ਹਰ, ਮੈਂ ਵੀ ਦੇਖਣਾ ਆਪਣਾ ਪਿੱਛੇ ਤੇ ਕੈਮਰਾ ਬੰਦ ਹੋਣ ਤੋਂ ਬਾਅਦ ਮੈਂ ਵੀ ਆਪਣਾ ਮੂੰਹ ਦੇਖਣਾ।
ਵੀਰ ਜੀ।
ਹਾਂ ਚਲੋ ਚਲੋ, ਚੁੱਪਚਾਪ ਬਸ, ਤੁਸੀਂ ਵੀ ਨਾ ਬੋਲਿਓ।
ਅੱਛਾ
ਛੱਡਿਆ ਹੁਆ ਤਾਂ ਇਹਨਾਂ ਨੂੰ ਮਤਲਬ ਦੇ ਕੇ ਬੋਲਿਓ ਨਾ, ਲਾਗ ਪਾਸ ਪਤਾ ਨਾ ਲੱਗ ਜਾਵੇ।
ਹਾਂ, ਛੱਡਿਆ ਹੋਇਆ ਤਾਂ ਕਿਆ ਹੋ ਗਿਆ?
ਨਾ ਬੋਲਣਾ ਤਾਂ ਐ ਵੀ ਮਾਇਆ ਮੂਇਆ ਦੀ ਲੋੜ ਪੈਣੀ ਆ, ਉਹ ਤਾਂ ਹੁਣ ਦੇਖਣੀ ਆ। ਉਹ ਬੋ- ਉਹਦੇ ਉਹ ਬਿਨਾਂ ਬੋਲੇ ਤਾਂ ਦੁੱਖ ਹੱਲ ਨਹੀਂ ਹੋਣਾ। ਉਹ ਮੈਨੂੰ ਐਂ ਲੱਗਦਾ ਵੀ ਮਾਇਆ ਦੀ ਚੱਕਰ ਆ ਸਾਰਾ।
ਕਹਿੰਦੇ ਆਏ ਵੀ ਕਹਿੰਦੇ ਵੀ ਅੱਜ ਜ਼ਰੂਰਤ ਨਹੀਂ।
ਆਹ ਹਾਂ ਪੁੱਤ, ਹੂੰ
ਤੈਂ ਕਿਆ ਕਰਨਾ?
ਇਹ ਆਪਣੇ ਕੱਪੜੇ ਅਸੀਂ ਨਾਲੇ ਲੈ ਕੇ ਜਾਂਦੇ ਜੀ। ਕਹਿੰਦਾ ਰੱਖ ਮੋਢੇ ਉੱਤੇ ਖੇਸੀ, ਜੱਟ ਹੋਇਆ ਪਰਦੇਸੀ, ਮੇਰਾ ਤਾਰਾਂ 'ਚ ਫਸ ਕੇ ਪਜਾਮਾ ਫਟ ਗਿਆ।
ਆਹ ਆਹ ਕਿੱਧਰ ਨੂੰ ਲੈ ਗਏ?
ਹੁਣ ਉਧਰ ਤਾਂ ਮੈਂ ਚਿੱਟਾ ਕੁੜਤਾ ਪਜਾਮਾ ਨਵਾਂ ਪਾ ਕੇ ਆਉਂਗਾ।
ਐ ਉੱਤੇ ਤੇ ਨਾ ਪਜਾਮਾ ਸਵਾ ਕੇ ਲੈ ਕੇ ਆਉਣਾ ਮੈਂ।
ਇਹ ਨਹੀਂ, ਮੈਂ ਆਏ ਉਹ ਕਹਿੰਦਾ ਮੈਂ ਨਵਾਂ ਪਾ ਕੇ ਆਉਣਾ ਹੈ।
ਨਵਾਂ ਪਾ ਕੇ ਆਉਂਗਾ। ਹਾਂ
ਮੇਰੇ ਯਾਦ ਆ ਗਿਆ, ਤੇਰੇ ਵੀਰ ਜੀ ਉਹ ਪਾਈ ਬੈਠੇ ਆ। ਮੈਂ ਕਹਿੰਦੀ ਵੀ ਉਹਨੂੰ ਮਾੜਾ ਮੋਟਾ ਡਾਇਰੈਕਟਲੀ ਹੋ ਜਾਂਦੀ।
ਉਹ ਤਾਂ ਖੁੱਲ ਕੇ ਹੁਣ ਤਾਂ ਔਖਾ ਹੋ ਗਿਆ।
ਅਬੇ ਹੁਣ ਉਹ
ਚਲੋ ਕੋਈ ਨਹੀਂ, ਹੁਣ ਡਰਾਈ ਕਲੀਨ ਘਰੇ ਵੀ, ਡਰਾਈ ਕਲੀਨ ਤਾਂ ਘਰੇ ਵੀ ਹੋ ਜਾਂਦੀ, ਪਰ ਥੋੜੀ ਜਿਹੀ ਹਿੰਮਤ ਕਰਨੀ ਪੈਂਦੀ ਹੈ। ਇਹ ਹੁਣ ਤੁਸੀਂ ਕਰਨੀ ਨਹੀਂ। ਇਹ ਖੇਸੀ ਮੈਂ ਤਾਂ ਲੈ ਕੇ ਚੱਲਿਆ ਜੀ। ਉੱਥੇ ਜਦ ਅਸੀਂ ਜਾਂਦੇ ਹਾਂ, ਸੁਰਿੰਦਰ ਕੌਰ ਸਾਡੀ ਅਹ ਇਹਦੀ ਸੰਦੀਪ ਦੀ ਭਰਜਾਈ, ਉਹ ਵਿਚਾਰੀ ਕਿ- ਕ- ਨਵੀਆਂ ਪੇਟੀਆਂ ਜਦੋਂ ਸਾਨੂੰ ਖੇਸੀਆਂ ਕੱਢ ਕੇ ਦਿੰਦੀਆਂ, ਵਿੱਚ ਉਹ ਗੇਰੀ ਵੀ ਹੁੰਦੀ ਫਰਨੈਲ ਜਿਹੜੀਆਂ ਗੋਲੀਆਂ ਹੁੰਦੀਆਂ, ਫਿਰ ਉਹਨਾਂ ਦਾ ਮੁਸਕ ਆਈ ਜਾਂਦਾ, ਫਿਰ ਨੀਂਦ ਨਹੀਂ ਆਉਂਦੀ।
ਫਰਨੈਲ ਦਾ ਮੁਸਕ ਆਈ ਜਾਂਦਾ।
ਜੇ ਨੀਂਦ ਨਾ ਆਈ ਫਿਰ ਸਰੀਰ ਸਾਡਾ ਅਪਸੈਟ ਆ, ਉਹ ਪੰਗਾ ਹੋ ਜਾਂਦਾ ਉਹਦੇ ਕਰਕੇ।
ਆਹੀ ਤਾਂ ਹੋਰ ਹੈ ਹੀ ਨਹੀਂ ਵੀਰ ਜੀ ਕੋ ਵਿਚਾਰੇ ਕੋ ਚਿੱਟਾ ਕੁੜਤਾ।
ਉਹ ਰੱਖ ਮੋਢੇ ਉੱਤੇ ਖੇਸੀ, ਜੱਟ ਹੋਇਆ ਪਰਦੇਸੀ, ਅਸੀਂ ਚੱਲੇ ਦੋ ਦਿਨ ਵਾਸਤੇ ਕਰਤੇ ਵਾਰ ਜੀਓ।
ਮੈਂ ਕਹਿੰਦੀ ਆ ਨਹੀਂ, ਮੈਂ ਕਹੀ ਜਾਂਦੀ ਆ ਵੀ ਤੁਸੀਂ ਬਚ ਜਾਓ, ਬਚ ਜਾਓ, ਮੈਂ ਫੁਕਰੀ ਨਾ ਮਾਰੋ, ਮੈਂ ਅੱਜ ਤੁਹਾਡੀ ਭਾਬੀ
ਬਾਤ ਤੋਂ ਕਹਤੇ ਵੀ
ਇੱਧਰ ਆ, ਨਹੀਂ ਦੇਖਿਆ ਕਿੰਨਾ ਚੌਂਕ ਚੜਿਆ ਸਾਰੇ ਜਾਣੇ ਦਾ।
ਫੜ ਲਈ।
ਆ ਆਏ ਤਾਂ ਦੇਖ, ਹੁਣ ਮੈਂ ਟੈਟਨ ਦੀ ਲਾਈ ਵੀ ਆ ਜੀ ਘੜੀ, ਹੈਂ,
ਉਹ ਚੱਕਾ ਚੱਕਾ ਕਰ ਰਹੇ ਗਏ।
ਆ ਕਿਹੜੀ ਐਂਕੜ ਕਿਹੜੀ ਐਨਕ
ਤੇ ਰੇਵਨ ਦੀ ਲਾਈ ਵੀ ਹੈ ਨਾ ਕੱਚਾ, ਇਸ ਵਾਲੀ ਨਕਲੀ ਆ, ਫੀਲਿੰਗ ਤਾਂ ਲੈ ਸਕਦੇ ਆ ਇਹਨਾਂ ਦੀ, ਐ ਜੀ ਥੋੜੋ ਗੱਲ ਆ।
ਹੈਲੋ।
ਹਾਂ, ਓਰੀਜਨਲ ਫੀਲਿੰਗ ਲੈਂਦੇ ਅਸੀਂ।
ਫੜ ਜੋ ਸੀਸੀਆਂ ਪੱਤੀਆਂ।
ਹਾਂ, ਇੱਕ ਹੋਰ ਜੇ ਜੇ ਕਿਤੇ ਉਹ ਬਾਹਰ ਲਿਆ ਵਾਂਗ ਜੇ ਗਰਮੀ ਗੁਰਮੀ ਲੱਗਦੀ ਆ, ਪੱਖਾ ਵੀ ਰੱਖਿਆ ਵਾ ਚੱਲਦਾ ਜੀ, ਐ ਜੀ ਗੱਲ ਨਹੀਂ ਹੈਗੀ, ਮਾਰਦਾ ਹਵਾ ਹੈ, ਹਵਾ ਵੀ ਮਾਰਾਂਗੇ।
ਉਹ ਆ ਜਾ ਸੁਣ ਲੈ ਨੀ, ਇੱਧਰ ਬੀਬਾ ਭੂਆ ਆ ਗਈ, ਬੀਬਾ ਭੂਆ ਆ ਗਈ।
ਕਿਆ ਹੋ ਗਿਆ ਇੱਧਰ? ਬੀਬੋ ਭੂਆ ਆ ਗਈ। ਬੀਬੋ ਤਾਂ ਸਾਡੀ ਭੂਆ ਹੀ ਨਹੀਂ ਸੀ ਕੋਈ,
ਉਹ ਜਿਹੜੀ ਕਹਿੰਦੀ ਹੁੰਦੀ, ਉਹ ਜਿਹੜੀ ਜਿਹੜੀ ਉਹ ਜਿਹੜੀ ਚੱਲਦੀ ਸਾਈਕਲ ਤੇ ਚੱਲ ਜਾਂਦੀ ਆ, ਉਹ ਤੁਹਾਡੀ ਭੈਣ ਨੂੰ ਵੇਖੀ,
ਸਾਈਕਲ ਪਰ ਤਾਂ ਗਿਰੀ ਤਾਂ ਹੈ ਨਹੀਂ।
ਉਹ ਤੁਹਾਨੂੰ ਫੁੱਕਾ ਤਾਂ ਮਾਰਦੀ ਆ।
ਅੱਛਾ,
ਨਹੀਂ, ਮੈਂ ਕਹਿੰਦੀ ਸੀ ਇਸ ਵੇਲੇ ਨੂੰ ਤੂੰ ਪਤਾ ਕੀ ਕਰਦਾ ਹੁੰਦਾ?
ਹਾਂਜੀ ਹਾਂ
ਚਲੇ ਚੱਕਰ ਜੀ ਆਉਂਦੇ ਆ, ਚਲੇ ਚੱਕਰ ਜੀ ਆਉਂਦੇ।
ਨਾ ਹੁਣ ਮੈਂ ਉਹ ਪਤਾ ਇੱਕ ਗੱਲ ਹੈਗੀ ਆ, ਹੁਣ ਮੇਰਾ ਦਿਮਾਗ ਲੱਗਿਆ ਵਾ ਵੀਡੀਓ ਦੇ ਵਿੱਚ ਲਾ ਲਓ ਚਾਹੇ ਕੰਸੈਪਟ ਚੱਲ ਰਿਹਾ ਗੱਲਾਂ ਬਾਤਾਂ 'ਚ, ਜੇ ਬੰਦਾ ਪਿਆ ਬੰਦੇ ਨੂੰ ਥੋੜੀ ਬਹੁਤੀ ਵੀ ਹੋ ਜਾਵੇ ਨਾ, ਬੰਦੇ ਦਾ ਦਿਮਾਗ ਉੱਥੇ ਘੁੰਮੀ ਜਾਂਦਾ ਵੀ ਮੈਂ ਬਿਮਾਰ ਆ, ਚਾਹੇ ਮੈਂ ਕੁਝ ਵੀ ਲਾ ਲਓ।
ਓ ਹਾਏ,
ਇਹ ਗੱਲ ਸਹੀ ਹੈ ਸੰਦੀਪ।
ਹਾਂ
ਸਹੀ ਗੱਲ,
ਵੇ ਗੱਲ ਸਹੀ ਆ। ਫਿਰ ਤੂੰ ਇਹਦੇ ਨਾਲ ਸਾਡੇ ਨਾਲ ਲੜੇ ਲੈ ਕਰ ਬੈਠਾ ਬੈਠਾ ਠੰਡੀ ਹਵਾ ਚ।
ਹਾਂ ਨਾ ਮੈਂ ਪੱਖਾ ਲੈ ਲਿਆ, ਮੈਂ ਹਵਾ ਹਵਾ ਵਾਲਾ ਤਾਂ ਕੋਈ ਚੱਕਰ ਨਹੀਂ ਹੈਗਾ।
ਆਪ ਤਾਂ ਗੁੰਮ ਹੋ ਕੇ ਬਹਿ ਜਾਂਦੀ ਆ।
ਚਲੋ
ਇਹ ਜੀ ਸਾਰਾ ਸਮਾਨ ਹੁਣ ਵਿੱਚ ਰੱਖਿਆ ਗੱਡੀ ਦੇ।
ਚੱਲੀਏ ਭਾਈ,
ਇਹ ਮੈਨੂੰ ਲੱਗਦਾ ਇਹਨਾਂ ਨੇ ਡਸੀਆਂ ਤੁਰਸੀਆਂ ਤੋੜ ਲੈ।
ਬਟੂਆ ਰੱਖ ਦੋ ਉਰੇ।
ਚੱਲੀਏ ਜੀ ਫਿਰ ਹੁਣ ਜਾਈਏ ਅਸੀਂ।
ਮਰਜ਼ੀ ਹੈ ਜੀ ਤੁਹਾਡੀ।
ਆਹ, ਦੇਖ ਲਓ ਪੈਸੇ ਪੂਸੇ ਲੈ ਲਓ।
ਹਲੋ ਹੋ ਕਹਿੰਦੇ ਚੁੱਪ ਰਿਓ।
ਚਲੋ ਠੀਕ ਹੈ ਜੀ, ਚਲੋ ਠੀਕ ਹੈ ਜੀ, ਚੱਲਦੇ ਹਾਂ ਅਸੀਂ। ਮੈਂ ਆਹ ਇਹਦਾ ਫੋਨ ਪਾ ਦੇ ਗਲ 'ਚ,
ਖੜ ਜੋ, ਗੱਠ ਬੰਨੀ ਗਈ ਇਹਨੂੰ, ਉਹ ਕਹਿੰਦੀ ਟੁੱਟ ਗਿਆ।
ਪਤਾ ਨਹੀਂ ਕਿੱਧਰ ਨੂੰ ਉਲਝਾ ਲਿਆ ਤਾਂ ਕਿਸੇ। ਚੱਲ ਹੁਣ ਪਾ ਦੇ ਗਲ 'ਚ। ਆ ਬੱਲੇ ਮੇਰੇ ਪੁੱਤ ਦੀ ਟੌਰ ਪੂਰੀ ਆ, ਖਿੰਡ ਗਿਆ ਉਹਦਾ।
ਚੱਲ ਪਾਪਾ ਪੁੱਪਾ ਨੂੰ, ਮੰਮਾ ਮੁੰਮਾ ਨੂੰ ਪਾਰੀ ਕਰੋ।
ਚਲੋ ਹੁਣ ਕਿਹੜਾ ਸਮਾਨ ਫੜ ਲਾ ਇੱਕ ਅੱਧਾ ਦੀਦੀ ਨੂੰ ਕਹੀ ਜਾਂਦੀ ਨੂੰ
ਸਭ ਕੱਦਾ ਉਹ ਵੀਰ ਜੀ ਕੋਲ ਝੋਲਾ ਤਾਂ।
ਤਾਂ ਮੈਂ ਛੱਡਿਆ ਨਾ ਇਹ
ਵੀਰ ਜੀ ਕੋਲ
ਵੱਡਿਆ ਉਹਨਾਂ ਥੱਲੇ।
ਦਮ ਟੁੱਟਦਾ ਤੇਰਾ।
ਹੂੰ
ਪੌੜੀਆਂ ਉੱਤਰ ਕੇ ਵਜਨ
ਹਾਂ
ਕੰਮ ਆ ਮੈਨੂੰ।
ਘਟ ਜੂ।
ਚੱਲ ਕੰਮ ਹੀ ਕਰਨਾ ਥੱਲੇ ਆਪਾਂ ਨੇ, ਮੈਂ ਸਾਨੂੰ ਪਾਣੀ ਪਿਲਾ ਜਾਂਦੇ ਆ।
ਹਾਂ, ਸਤਿ ਸ੍ਰੀ ਅਕਾਲ ਜੀ। ਉਹ ਚੱਕ ਲਾ ਪੈਸੇ ਬਹੁਤ ਆ।
ਚੱਕ ਲੈ ਪੈਸੇ, ਚੱਕ ਲੈ। ਦਸ ਰੁਪਏ ਨਿਆਣੇ ਗਿਣਦੇ ਹੀ ਨਹੀਂ ਕੋਈ ਦਸ ਰੁਪਏ ਨੂੰ।
ਗਿਣਤੀ ਐ ਇਹ, ਇੱਕ ਰੁਪਏ ਨੂੰ ਵੀ ਸੌ ਰੁਪਏ ਕਹਿੰਦੀ ਅਗਲੀ।
ਇਹ
ਹੂੰ
ਹੂੰ
ਸਾਨੂੰ ਇੱਕ ਰੁਪਈਆ ਦੋ ਹਫ਼ਤੇ ਤਿੰਨ ਹਫ਼ਤੇ ਮਿਹਨਤਾਂ ਕਰਕੇ ਮਿਲਦਾ ਵਾ।
ਹਾਂ
ਚਲੋ
ਚੱਕੋ ਇਹਨੂੰ, ਚੱਕ ਲੋ। ਇਹ ਟਿੱਡੀ ਤੂੰ ਕਿੱਥੇ ਨੂੰ ਚੱਲੀ, ਕਿੱਥੇ ਨੂੰ ਚੱਲੀ ਹੈ?
ਚੱਲੀ ਆਏ ਭੈਣ ਜੀ।
ਪਿੱਛੇ ਰੱਖ ਦੋ।
ਭੈਣ ਜੀ ਚੱਲੀ ਅੱਜ।
ਮੈਂ ਕਹਿੰਦੀ ਤੇ ਡਿੱਗੀ ਚੁੱਪ ਕਰ। ਚੱਲ ਜੇ ਚੱਪਣਾ ਹੈ ਪ੍ਰੀਤ ਦੀਆਂ। ਲੈ ਮੈਂ ਨਹੀਂ ਆ ਚੱਕ ਦੇ। ਗੱਡੀ ਹੈਗੀ
ਇਹ ਪਾਰੀ ਕਰ ਦਿੰਦੇ ਇੱਕ ਮਿੱਠੀ ਜੀ ਪੀਚ। ਮੈਂ
ਕਾਲਾ
ਕਰ ਦੇ,
ਗੱਡੀ ਤੇ ਤਾਰ ਲੈਣੀ ਫਿਰ,
ਪਾਰੀ
ਪਾਰੀ ਕਰ ਦੇ।
ਗੱਡੀ ਤੇ ਤਾਰ ਲੈਣੀ ਮੈਂ। ਜੱਗੀ ਅੱਜ ਮੈਨੂੰ ਬਾਹਰ ਹੋ ਜਾਣਾ ਨਹੀਂ।
ਚੱਕ ਕੇ ਚੱਲ।
ਬਾਏ ਕਰ ਦੇ, ਚੱਲ ਬਾਏ ਕਰ ਦੇ ਨਾ,
ਆ ਦੇਖ ਸਾਦੇ ਪੱਪਾ,
ਇਹ ਤਾਂ ਮੇਰੇ ਪਾਪਾ ਹੈ।
ਚੱਲ ਆ ਲੈ ਟੱਕੀ।
ਸਾਦੇ ਪੱਪਾ।
ਮੈਂ ਨਿਆਣਿਆਂ ਨੂੰ ਨਾ ਕੁੱਟੀ।
ਪਹੁੰਚ ਗਏ ਜੀ ਪਿੰਡ ਸੰਧੜਾ ਤੇ ਹੁਣ ਗੁਰੂ ਘਰ ਚ ਕਰਨਾ ਸੀ ਨਮਸਕਾਰ।
ਹਾਂਜੀ।
ਮੇਰੇ ਬੂਬੂ ਕਹਿੰਦਾ ਮੇਰਾ ਸਿਰ ਢੱਕ ਦੇ। ਹੈਂ, ਬੰਨ ਲਿਆ ਮਰਾਲ ਸਿਰ ਪਰ ਰੁਮਾਲ ਬੰਨ ਲਿਆ ਮੇਰੇ ਪੁੱਤ ਨੇ।
ਹਾਂਜੀ।
ਪਰਈਏ ਕਿੰਨੇ ਲੈ ਲਏ ਤਾਂ ਮੱਥਾ ਟੇਕਣੇ ਨੂੰ ਕਿੰਨੇ ਪੈਸੇ ਲਿੱਤੇ? ਹਾਂ, ਆਏ ਕਰਨਾ।
ਗੱਲੇ ਚ ਪਾਉਣੇ ਵੀ ਐਵੇਂ।
ਚੱਲ ਨਿਕਲ ਬਾਹਰ, ਵਾਹਿਗੁਰੂ ਦਾ ਨਾਮ ਲੈ ਕੇ। ਸਤਨਾਮ ਸ਼੍ਰੀ ਵਾਹਿਗੁਰੂ। ਵਾਹਿਗੁਰੂ ਸਤਨਾਮ।
ਆ ਜਾ ਹੱਥ ਧੋ ਕੇ ਪੁੱਤ।
ਕਰੋ ਹੱਥ ਸਾਫ਼ ਤੁਸੀਂ। ਧੰਨ ਮਹਾਰਾਜ, ਸਭ ਨੂੰ ਚੜ੍ਹਦੀ ਕਲਾ ਚ ਰੱਖਿਓ ਜੀ। ਵਾਹਿਗੁਰੂ ਜੈ ਹੋ। ਪਹੁੰਚ ਗਏ ਜੀ ਅਸੀਂ ਬਲਜਿੰਦਰ ਦੀ ਨਣਦ ਕੋਲ, ਆਪਣੀ ਭੈਣ ਦੇ ਕੋਲ। ਤੇ ਭੈਣ ਕਹਿੰਦੀ ਵੀ ਮੈਂ ਹੁਣ ਰੱਖੜੀਆਂ ਨੂੰ ਤਾਂ ਕਹਿੰਦੀ ਆ ਨਹੀਂ ਸਕਦੀ, ਇਕੱਲੀ ਹੈ ਕੁੜੀ, ਇਹਨੇ ਵਿਆਹਤੀ ਆਪਣੀ, ਤੇ ਬੇਬੇ ਬਾਪੂ ਦੀ ਸੇਵਾ ਕਰਨੀ ਵੀ ਕਹਿੰਦੀ ਸਭ ਕੁਛ ਪਰਿਵਾਰ ਦਾ ਦੇਖਣਾ ਪੈਂਦਾ। ਤੇ ਹੁਣ ਕਹਿੰਦੀ ਰੱਖੜੀਆਂ ਤੁਸੀਂ ਆਹ ਇਹ ਸੰਦੀਪ ਇਹ ਮਿੱਠਾ ਇਹ ਹੈਂ ਚੱਲ
ਰੱਖੜੀ ਬੜੀ ਸੋਹਣੀ ਨਿਕਲੀ ਆ। ਕੋਈ ਨਾ।
ਚੱਲਣ ਚੱਲਣ ਦੇ ਅੱਜ ਰੀਤ।
ਮਿੱਠਾ ਨਹੀਂ ਛੱਡ ਸਕ ਮਿੱਠਾ ਨਹੀਂ ਛੱਡ ਸਕਦੀ ਆ।
ਲੈ ਤੂੰ ਵੀ ਲੈ ਲੈ ਥੋੜਾ ਜਿਹਾ, ਜ਼ਿਆਦਾ ਨਹੀਂ।
ਜਾਂ ਤੂੰ ਵੀ ਬਣਾ ਲੈ ਪੁੱਤ, ਤੂੰ ਵੀ ਬਣਾ ਲੈ ਬੂਜੀ ਤੇ।
ਆ ਜਾ
ਚੱਲ ਉੱਥੇ ਮੰਮੀ ਦੀ ਗੋਦੀ 'ਚ ਬਹਿ ਜਾ।
ਤੂੰ ਵੀ ਬਣਾ ਲੈ ਬੁੜੀ ਤੇ ਆਪਣੀ।
ਭੀਮ,
ਹਾਏ ਛੋਟਾ ਭੀਮ
ਕਿੰਨੀ ਸੋਹਣੀ ਆ।
ਮੈਂ ਖਿਲਾਉਂਗੀ।
ਕਿਆ
ਇਹ ਸੰਗਦੀ ਆ ਬਹੁਤ। ਲੈ ਬੋਲ, ਇਹ ਕੁਛ ਨਹੀਂ ਕਹਿੰਦੀ ਬੂਈ ਆ ਵੀ।
ਵਾਹਿਗੁਰੂ ਸਤਨਾਮ।
ਖਾ ਲੈ, ਮਿੱਠਾ ਖਾ ਲੈ।
ਅਲ ਅਲ ਇਹ ਭੋਗ ਚੱਕੀ ਫਿਰਦੀ ਬਾਬਿਆਂ ਦਾ। ਇਹ ਸਤਨਾਮ ਵਾਹਿਗੁਰੂ। ਲੈ ਸੰਦੀਪ ਆ ਜਾ ਹੁਣ ਤੂੰ ਇੱਧਰ, ਤੂੰ ਬਣ ਕੈਮਰਾਮੈਨ, ਹੁਣ ਮੈਂ ਬਣਾਉਂਦਾ ਭੈਣ ਤੇ ਰੱਖੜੀ। ਸਤਨਾਮ ਵਾਹਿਗੁਰੂ। ਧੰਨ ਮਹਾਰਾਜ, ਤੁਸੀਂ ਅਪਾਰ ਕਿਰਪਾ ਕਰਨੀ ਸਭ ਪਰ। ਵਾਹਿਗੁਰੂ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ,
ਬਿਮਾਰੀਆਂ ਤੋਂ ਦੂਰ।
ਦੂਰ ਦੁੱਖ ਰੋਗਾਂ ਤੋਂ ਦੂਰ ਰੱਖੇ। ਬੇਬੇ ਬਾਪੂ ਨੂੰ ਵੀ ਬੱਚੇ, ਬਾਪੂ ਸਾਡਾ ਉੱਧਰ ਬੈਠਾ। ਬਾਪੂ ਕਹਿੰਦਾ ਇਹਨਾਂ ਨੇ ਤਾਂ ਚਾਹ ਪੀਣੀ ਨਹੀਂ, ਕਹਿੰਦਾ ਮੈਨੂੰ ਤਾਂ ਚਾਹ ਪਿਲਾ ਦਿਓ। ਮੈਂ ਹੁਣ ਤੁਹਾਨੂੰ ਪਤਾ ਹੈ ਮਿੱਠਾ ਹਾਏ ਭੈਣ ਥੋੜ੍ਹਾ ਜਿਹਾ ਕੰਨ ਝੂਠਾ ਕਰ, ਮੈਨੂੰ ਥੋੜ੍ਹੀ ਜਿਹੀ ਟੁੱਟ ਕੇ ਦੇ ਮੈਨੂੰ ਬਸ।
ਇੰਨੀ ਕੁ ਭੂਰ ਹੁੰਦੀ ਪ੍ਰਸ਼ਾਦ ਮੰਗਣੇ।
ਵਾਹਿਗੁਰੂ ਸਤਿ। ਮੈਨੂੰ ਉਹ ਵੀਡੀਓ ਤੇ ਜੇ ਮੈਂ ਹੁਣ ਮਿੱਠਾ ਖਾ ਲਿਆ ਨਾ, ਮੇਰੇ ਮਗਰ ਪੈਣਾ ਸਾਰਿਆਂ ਨੇ।
ਸਭ ਨੇ ਕਮੈਂਟ ਕਰਨੇ ਆ, ਕਮੈਂਟ ਕਰਨਾ ਮਿੱਠਾ ਖਾਇਆ ਤਾਂ ਮੈਂ ਕੋਈ
ਫਿਰ ਇਹ ਨਾ ਐ ਕਹਿਣਾ ਚੱਕਰ ਆਉਂਦੇ ਆ, ਚੱਕਰ ਆਉਂਦੇ।
ਉਹਦਾ
ਸ਼ੂਗਰ ਹੈ ਹੁਣ, ਸ਼ੂਗਰ ਦੇ ਮਰੀਜ਼ ਨੂੰ ਤਾਂ ਫਿਰ ਮਿੱਠਾ ਬੰਦ ਹੈ।
ਹਾਂ
ਤੇਰੀ ਛੂਣੀ ਲੱਗੀ ਹੈ, ਛੂਣੀ ਬੰਨੀ ਹੈ।
ਹੈ ਹੈ ਹੈ
ਭੀਮ ਵੱਲ ਦੇਖੀ, ਆਏ ਦੇਖ ਰਹੀ ਹੈ, ਛੂਣੀ ਹੈ।
ਹਾਂ, ਛੋਟਾ ਭੀਮ ਭੀਮ ਉਮਰ ਤਾਂ ਹੁਣ ਰੁਲ ਗਏ, ਹੁਣ ਤਾਂ ਹੋਰੇ ਕਾਟਨ ਬਹੁਤ
ਹਾਂ
ਭੈਣ ਨੂੰ ਸ਼ਗਨ ਵੀ ਦਵੋ।
ਆ ਗਏ।
ਚੱਲ ਆ ਜਾ।
ਉਹ ਹਾਂ, ਉਹ ਉਹ ਕਿਤੇ ਭੀਮ ਦੇਦਾ ਦੇਦਾ ਗਾਇਬ ਕੰਮ ਕਰ ਦਵੇ ਆ।
ਹਾਂ, ਭੀਮ ਦੇਖਣ ਲੱਗ ਗਏ ਬਸ। ਹਾਂ,
ਵਾਹਿਗੁਰੂ, ਉਹ ਇਹਨਾਂ ਦੇ ਦਿੱਤੇ ਹੋਇਆ।
ਕਹਿੰਦੀ ਹੋਣੀ ਬੂਜੀ ਜੀ ਦਾ ਬਾਅਦ ਚ ਆਉਂਗੀ ਮੇਰੀ ਬੂਜੀ ਦਾ ਮੇਰੀ ਬਾਅਦ ਚ ਆਉਂਗੀ, ਪਹਿਲਾਂ ਛੋਟੀ ਬੂਜੀ ਦਾ ਬੰਨਤੇ ਆ।
ਹਲੋ ਵਾਹਿਗੁਰੂ।
ਠੀਕ ਹੈ ਹੈ ਅਗਲੇ ਸਾਲ ਵੀ ਆਈ ਫਿਰ ਬਣਵਾਉਣ ਵਾਸਤੇ ਆਉਂਗੀ।
ਹਾਂ, ਕਹਿੰਦੇ ਲੈ ਰੱਖੜੀਆਂ ਦੇ ਪ- ਪ- ਲਾਗ ਪਾਸ ਦਸਵੀਂ ਆ ਗਈ, ਪਰ ਆਏ ਜਾਣੀ ਆਏ ਜਾਣੀ।
ਹਾਂ ਆ ਪਹਿਲਾਂ ਦਸਵੀਂ ਉਹ ਆ ਜਾਂਦੀ ਹੈ, ਬਹਾਨੇ ਕੇ ਲੱਗ ਜੂਗਾ।
ਹਾਂ
ਪੂਰਨਮਾਸੀ ਤੋਂ ਪਹਿਲਾਂ ਦਸਵੀਂ ਆਉਂਦੀ ਆਉਂਦੀ, ਪੂਰਨਮਾਸੀ ਨੂੰ ਮੈਂ ਰੱਖੜੀਆਂ ਆਉਂਦੀਆਂ।
ਹੂੰ
ਹਾਂ ਬਸ ਉਹੀ ਤਾਂ ਹੈ। ਚਲੋ ਮਹਾਰਾਜ ਆਪਣੇ ਕਰਮ
ਮਹਾਰਾਜ ਕਰਦਾ ਹੁਕਮ ਹੈ ਅੰਦਰ ਸਭ ਕੁਛ।
ਕੌਣ ਕਿਸੇ ਦਾ ਦਿਆ ਵੀ ਲੈਂਦਾ ਨਾ,
ਹਾਂ, ਕੋਈ ਨਹੀਂ, ਕੋਈ ਦੰਦਾ ਵੀ ਨਹੀਂ ਕਿਸੇ ਨੂੰ, ਉਹ ਲੈਣਾ ਤਾਂ ਕਿਸੇ ਨੇ ਕਿਹਾ, ਦੰਦਾ ਵੀ ਨਹੀਂ ਕੋਈ ਕਿਸੇ ਨੂੰ।
ਆਪਣੇ ਕਰਮਾਂ ਦਾ ਹਰੇਕ ਕੋਈ ਆਪਣੇ ਕਰਮਾਂ ਦਾ ਖਾਂਦਾ ਹੈ। ਹੋਰ ਕਿਆ।
ਇਹਦਾ ਬਸ ਮਹਾਰਾਜ ਨੇ ਬਿਉਂਤਾ ਬਣਾਈਆਂ ਹੋਈਆਂ, ਬਸ ਚੱਲਦੇ ਆਉਂਦੇ ਹੁੰਦੇ ਸਿਲਸਿਲੇ। ਹਾਂ ਪੁੱਤ, ਕਿੱਥੇ ਆ ਗਿਆ ਤੂੰ? ਹਾਂ ਹਾਂ, ਇਹਨੂੰ ਰੱਖੜੀ ਦੀ ਬਹੁਤ ਚਾਅ ਚੜ ਗਿਆ, ਰੱਖੜੀ ਦੀ ਬਹੁਤ ਚੜ ਗਿਆ।
ਹਾਂ ਲੱਕੜੀ ਬਸ ਰੱਖੜੀ ਦੇ ਗਈ ਇਹਦੇ। ਅੱਛਾ
ਹੋਰ ਬਾਪੂ, ਕਿਆ ਹਾਲ ਆ ਤੇਰਾ? ਠੀਕ ਆ, ਚੜ੍ਹਦੀ ਕਲਾ ਚ ਨਾ?
ਬਰਫੀ ਸਵਾਦ, ਬਰਫੀ ਸਵਾਦ ਆ।
ਚੱਲ ਪੁੱਤ, ਮੰਮਾ ਕੋਲ ਜਾ।
ਮਿੱਠਾ ਖਾਣੇ ਤੇ ਤੈਨੂੰ ਕੋਈ
ਓ ਬੱਲੇ, ਕਿਆ ਹੋ
ਮੈਨੂੰ ਕਾਹਦੇ ਚੱਕਰ, ਮੈਨੂੰ ਕਿਹੜਾ ਸ਼ੂਗਰ ਆ?
ਫਿਰ ਤਾਂ ਉਹ ਕਹਿੰਦੇ ਉਰੇ ਹੋ ਰਿਹਾ।
ਗਿਆ? ਕਿਆ ਕਹਿੰਦੇ, ਕਿਆ ਕਹਿੰਦੀ ਹੈ?
ਬਸ।
ਮੈਂ ਕਿਹਾ ਮਿੱਠਾ ਖਾਣੇ ਤੇ ਤੂੰ ਕਾਹਤੇ ਰੁਕਦੀ ਹੈ, ਮੈਂ ਤੈਨੂੰ ਕਿਹੜੇ ਸ਼ੂਗਰ ਖਾ ਸਕਦੀ ਹੈ, ਤੂੰ ਤਾਂ ਇਸਕੇ ਹਿੱਸੇ ਕਾ ਵੀ ਖਾ।
ਨਹੀਂ ਭੈਣ, ਇਹ ਗੱਲ ਤੂੰ ਜ਼ਰਾ ਦੇਖ, ਤੂੰ ਸ਼ੂਗਰ ਦੀ ਮਰੀਜ਼ ਆ, ਤੈਨੂੰ ਕਿਆ, ਤੈਨੂੰ ਦੱਸ ਕੇ ਆਇਆ ਸ਼ੂਗਰ ਤੇਰੇ ਸਰੀਰ 'ਚ?
ਨਹੀਂ ਇਹਨੂੰ ਤਾਂ ਨਹੀਂ ਹੈ ਸ਼ੂਗਰ।
ਇਹਨੂੰ ਇਹਨੂੰ ਕਿਹੜਾ ਦੱਸ ਕੇ ਆਉਣਾ ਫਿਰ?
ਹਾਂ ਤਾਂ ਹੈ।
ਮਿੱਠ
ਕੋਈ ਨਾ, ਮੈਂ ਭੈਣ ਇੰਨਾ ਮਿੱਠਾ ਨਹੀਂ ਖਾਂਦੀ, ਕਦੇ ਕਦੇ ਤਾਂ ਕੁਛ ਨਹੀਂ ਕਹਿੰਦਾ।
ਹਾਂ
ਬਰਫੀ ਪਤਾ ਕਿੰਨੀ ਸਵਾਦ ਆ।
ਉਹੀ ਨਾ ਡੱਬਾ ਹੀ ਨਾ ਮੰਗ ਲਈ ਕਿਤੇ ਕਾ
ਨਾ
ਵੀ
ਮੰਗ ਸਕਦੀ ਆ।
ਕਿਹੜਾ ਡੱਬਾ ਹੀ ਕਹਿੰਦਾ ਮੈਂ ਡੱਬਾ ਹੀ ਤੇ ਬਹੁਤ ਸਵਾਦ ਆ।
ਹੈ
ਚੱਲ ਇੱਕ ਗੱਲ ਹੈ, ਚੱਲ ਹੈ ਤਾਂ ਬਿਮਾਰੀ ਦੇ ਘਰ ਆ, ਦੇ ਦੇ ਡੱਬਾ, ਕੋਈ ਨਹੀਂ, ਭਾਬੀ ਨੂੰ ਦੇ ਦੇ ਤੂੰ।
ਆ ਨਾ ਰਹਿਣ ਦੋ ਬੱਲੇ।
ਮਿੱਠਾ ਹੈ ਤਾਂ ਬਿਮਾਰੀ ਦੇ ਘਰ ਆ।
ਆ ਦੇਖੀ, ਦੋ ਦੋ ਸਾਲ ਨੂੰ ਫਿਰਦਾ ਵੀ ਡੱਬੇ ਲਿਆਉਂਗੀ ਜਾਂਦੀ ਜਾਂਦੀ।
ਹਾਂ ਨਹੀਂ ਉਹਨੂੰ ਦੂਈ ਭਾਬੀ ਨੂੰ ਤਾਂ ਨਹੀਂ ਸ਼ੂਗਰ ਹੈਗਾ, ਉਹਨਾਂ ਠੀਕ ਹੈ।
ਉਹ ਨਾ ਸ਼ੂਗਰ ਸਾਨੂੰ ਦੋਨਾਂ ਜਣੀਆਂ ਨੂੰ ਨਹੀਂ ਹੈਗਾ,
ਨਾ ਨਾ ਨਾ, ਇਹਨਾਂ
ਬਸ ਇਹ ਨਾ।
ਦੋਨੇ ਭਾਈਆਂ ਨੂੰ ਹੈ। ਇਹ ਸਾਡਾ ਖੂਨ ਪੀ ਜਾਂਦੇ ਆ।
ਅੱਛਾ ਭਾਈ ਹਾਂ ਤਾਂ ਹੀ ਸ਼ੂਗਰ ਵਧਾਈ ਫਿਰਦੇ ਆ। ਖੂਨ ਚੂਸਦੇ ਦੋ ਜਣੇ ਹੈ
ਔਰ
ਉਹ ਮੋਟਾਪਾ ਭੈਣ ਜਿਹਦੇ ਚ ਆ ਗਿਆ ਨਾ, ਜਦ ਮੋਟਾਪਾ ਆ ਗਿਆ ਨਾ,
ਤਾਂ ਹੀ ਵਧਾਈ। ਮੈਂ ਕਮਲ ਨੂੰ ਵੀ ਐਂ ਕਹਿੰਦੀ ਹੈ ਵੀ ਭਾਰੀ ਹੋ ਰਹੀ ਨਾ, ਮੈਂ ਕਿਹਾ ਵੀ ਜਰਾ ਸ਼ੂਗਰ ਮੰਨੂ ਮੈਂ ਵੀ ਤੈਨੂੰ ਵੀ ਹੋ ਜਾਊ,
ਕਮਲ ਨਾ ਨਾ ਵਿਆਹ ਦੇ ਕਰਕੇ ਬਣ ਗਈ ਉਹ ਸਰੀਰ ਜਿਹਾ ਉਹਦਾ ਫੁੱਲਵਾਂ ਜਿਹਾ ਹੋ ਗਿਆ।
ਭਾਰੀ ਹੋ
ਉਹ ਚੱਲ ਕੋਈ ਨਹੀਂ, ਉਮਰ ਆ, ਉਹ
ਨਿਆਣੇ ਨੂੰ ਹੌਸਲਾ ਹੋ
ਉਹ
ਹੌਲੀ ਹੌਲੀ ਆਪੇ
ਜਾਂਦਾ।
ਬਾਅਦ ਦਾ ਕਰਕੇ ਜਦ ਖਾਈ ਪੀ।
ਜਦ ਉਹਨੇ ਕੈਨੇਡਾ 'ਚ ਚੱਲ ਜਾਣਾ, ਉੱਥੇ ਜਾ ਕੇ ਕੱਲੀ ਦੇ ਸਿਰ ਪਰ ਪੈਣੀ ਕਬੀਲਦਾਰੀ, ਸਾਰਾ ਕੁਛ।
ਹਾਂ ਸਾਰਾ ਕੁਝ ਛੱਡ ਦੇਣਾ ਉਹਦਾ ਕੰਮ।
ਫਿਰ ਫਿਰ ਉੱਥੇ ਤਾਂ ਨਾ ਐ ਹੁੰਦਾ ਵੀ ਇੱਕ ਟਾਈਮ ਦੀ ਰੋਟੀ ਵੀ ਬੰਦਾ ਖਾਣਾ ਛੱਡ ਦਿੰਦਾ, ਠੀਕ ਹੈ ਨਾ?
ਹਾਂ
ਆਪੇ ਸਾਰਾ ਕੁਝ ਸੈੱਟ ਹੋਣਾ। ਇੱਥੇ ਹੁਣ ਉਹ ਬੇਫਿਕਰੀ ਹੈ, ਸੱਸ ਵੀ ਉਹਦੀ, ਜਠਾਣੀ ਵੀ ਆ, ਔਰ ਸਾਰੇ ਕੰਮ ਕਾਰਾਂ ਦੇ ਵਿੱਚ ਬਸ ਐਕਣਾ ਚੱਲੀ ਜਾਂਦਾ। ਜਦ ਬੰਦੇ ਦੇ ਗਲ ਪੈ ਜਾਂਦਾ ਨਾ ਕੰਮ।
ਰੱਖੜੀ ਬੜੀ ਸੋਹਣੀ ਹੈ ਭੈਣੇ, ਤਿਤਲੀ ਵਾਲੀ।
ਹੈਂ,
ਹਮ, ਕੱਲ ਪਰਸੋਂ ਲਈ ਤੀ ਭਾਈ ਐ ਤਾਂ
ਮੈਂ ਵੀ ਲੈ ਕੇ ਜਾਣੀ ਹੈ।
ਚੱਲ
ਮੈਂ ਨਾ ਲੈ ਕੇ ਰੱਖੀ ਵੀ ਦੀ, ਮੈਂ ਝਾਪਰ ਨੂੰ ਜਾਊਂਗੀ। ਹੁਣ ਦੇਖਦੀ ਹਾਂ ਜੇ ਸਰੀਰ ਠੀਕ ਰਿਹਾ ਫਿਰ ਤਾਂ ਜਾਊਂਗੀ, ਨਹੀਂ ਤਾਂ ਕੈਂਸਲ ਹੈ।
ਹੂੰ ਚੱਲ ਕੋਈ ਨਹੀਂ।
ਚਲ ਮੈਂ ਆਪਣੇ ਉਰੇ ਭਾਈ ਦੇ ਬੰਨਤੀ ਆਏ ਹੋ ਜੂਗੀ, ਮੈਨੂੰ ਤਸੱਲੀ ਵੀ ਬੰਨਤੀ ਕਿਸੇ ਕਹਿੰਦਾ ਮੈਂ। ਹੋਰ ਕਿਆ।
ਹਾਂ ਚੱਲ ਕੋਈ ਨਹੀਂ, ਬਾਬਾ ਇਹ ਬਾਬਾ ਨਾਨਕ ਇਹ ਬਿਉਂਤਾ ਬਣਾਉਂਦਾ, ਕਿੱਥੇ ਤੇ ਕਿੱਧਰ ਨੂੰ ਭਾਂਬਰੀ ਨੂੰ ਤੁਰੇ ਤੇ ਭਾਂਬਰੀ ਦੇ
ਭੈਣੇ ਖੜੀ ਹੋ ਜਾ, ਕਿੱਥੇ ਬੈਠੀ
ਉਰੇ ਨੂੰ ਆ ਗਏ।
ਤੁਰਦੇ ਤੁਰਦੇ ਤੇਰੇ ਕੋਲ ਪਹੁੰਚ ਗਏ ਹੈ।
ਹਾਂ ਦੇਖ ਲੈ।
ਹਾਂ ਹੁਣ ਹਜੇ ਇੱਥੇ ਤੇ ਵੀ ਪਤਾ ਨਹੀਂ ਬਾਬੇ ਨਾਨਕ ਨੇ ਕਿੱਧਰ ਨੂੰ ਕਿਰਪਾ ਕਰਨੀ, ਕਿੱਥੇ ਪਹੁੰਚ ਜਾਣਾ ਸੀ।
ਆ ਖੋਲ ਕੇ
ਇਹ ਭੀਮ ਲੱਭਦੀ ਹੈ ਵਿੱਚ ਦੇ।
ਬੋਲਤੀ ਵੇਖੀ ਪੀਵ ਤੋਂ ਕੱਢੂਗੀ ਵਿੱਚ ਦੇ। ਹਾਂ ਨਹੀਂ ਇੱਧਰ ਬੰਨ।
ਇੱਧਰ ਬੰਨ।
ਅੱਛਾ।
ਹੁਣ ਖੋਲ ਦੇ ਪੁੱਤਾ, ਰੁਮਾਲ ਖੋਲ ਦੇ ਸਿਰ ਪੱਤੇ। ਇਹ ਕਹਿੰਦੀ ਤੀ, ਕਹਿੰਦੀ ਖੋਲ ਦੋ ਮੇਰੇ ਸਿਰ ਪੱਤੇ।
ਗਰਮੀ ਗਰਮੀ।
ਬਸ ਠੀਕ ਹੈ, ਵਾਹਿਗੁਰੂ ਕਰਿਆ ਤੂੰ ਹੈਂ।
ਹਾਂ ਗਰਮੀ।
ਹਾਂਜੀ,
ਹਾਂਜੀ ਚਲੋ
ਉਰੇ ਨੂੰ ਆ ਜਾ ਗਿੱਧੀ ਕਰਤੇ ਪਰੇ।
ਢਾਈ ਸਾਲ ਕੀ ਆ ਹੈ।
ਚਲੋ ਠੀਕ ਹੈ।
ਹਾਂਜੀ,
ਹਾਂਜੀ ਢਾਈ ਸਾਲ ਦੀ ਬੋਲਦੀ ਐ ਮਹਾਰਾਜ ਦੀ ਕਿਰਪਾ ਨਾਲ ਪੂਰੀ ਹੈ। ਦੋ ਕੁ ਦਿਨ ਬਿਮਾਰ ਰਹੀ ਹੈ, ਤਾਂ ਹੀ ਅਸੀਂ ਬਾਬਿਆਂ ਨੂੰ ਬਾਬਿਆਂ ਕੋਲ ਤਾਂ ਹੀ ਆਇਆ ਔਰ ਉਹਨੂੰ ਅਸੀਂ ਮੱਥਾ ਟੇਕਣ, ਨਹੀਂ ਕਿੱਥੇ ਆ ਹੁੰਦਾ, ਜਾਂ ਕੋਈ ਵਕਤ ਖੜਾ ਹੁੰਦਾ ਫਿਰ ਨੱਠਦੇ ਆਲੇ ਦੁਆਲੇ ਨੂੰ।
ਇਹ ਭੱਜਦੇ ਆ ਬਾਬੇ, ਫੇਰ ਯਾਦ ਆਉਂਦੇ ਆ ਇਹਨਾਂ ਨੂੰ।
ਹਾਂ ਮੈਂ ਕਿਹਾ ਚੱਲ ਦਸਵੀਂ ਅੱਜ ਵੀ ਨਾਲੇ ਬਾਬਿਆਂ ਦੇ ਬੇਨਤੀ ਹੈ।
ਹੁਣ ਨਾ ਭੈਣੇ ਸਾਰੇ ਦੇਖ ਲੈ ਵੀ ਬਿਮਾਰ ਹੋ ਲਏ, ਲਾਸਟ ਹੋਣੀ ਤੇ ਇਹਨੇ ਬਿਮਾਰ
ਹਾਂ ਉਹ ਕੁਝ ਅਸਲ 'ਚ ਭੈਣ ਮੌਸਮ ਵੀ ਇਦਾਂ ਦਾ ਹੀ ਆ।
ਇਹ ਭੱਜਣਾ ਪੈਂਦਾ। ਮੌਸਮ ਵੀ ਨਾਲੇ ਮਿੰਟ ਮਾ ਮੀਂਹ ਹੈ, ਮਿੰਟ ਮਾ ਠੀਕ ਹੋ ਜਾਂਦਾ। ਗਰਮ ਸਰਦ ਮੈਂ ਵੀ ਕਈ ਦਿਨ ਹੋ ਗਏ ਗਰਮ ਸਰਦ ਹੋ ਗਈ ਨਾ ਮੀਂਹ ਚ, ਤਾਂ ਬਿਮਾਰ ਹੋ ਗਈ।
ਹੂੰ ਹੂੰ ਹੂੰ
ਮੀਂਹ ਖਰਾਬ ਹੈ, ਗੰਦੀ ਮੌਸਮ ਹੈ।
ਹਾਂ ਮੌਸਮ ਹੋਰੇ ਲੋੜਦਾ। ਚਲੋ ਠੀਕ ਆ ਜੀ, ਫੇਰ ਮਿਲਦੇ ਹਾਂ ਅਸੀਂ, ਕਰ ਲਈਏ ਦੁੱਖ ਸੁੱਖ ਆਪਣੇ।
ਆਇਆ।
ਨੈਕਸਟ ਡੇ ਜੀ, ਮਾਰਨਿੰਗ ਟਾਈਮ ਹੈ ਤੇ ਅੱਜ ਸੰਗਰਾਂਦ ਵੀ ਹੈ ਜੀ, ਹਾੜ ਦੀ ਸੰਗਰਾਂਦ। ਅੱਜ ਹਾੜ ਦਾ ਮਹੀਨਾ ਹੋ ਗਿਆ ਜੀ ਆਰੰਭ। ਵਾਹਿਗੁਰੂ ਸਾਰਿਆਂ ਨੂੰ ਹੀ ਚੜ੍ਹਦੀ ਕਲਾ 'ਚ ਰੱਖੇ ਹਾੜ ਦੇ ਮਹੀਨੇ 'ਚ। ਤੇ ਧੁੱਪ ਵੀ ਪੂਰੀ ਚਮਕੇ ਜੀ। ਤੇ ਮੈਂ ਨਿਕਲਿਆ ਹਾਂ ਜੀ ਮਾਰਨਿੰਗ ਟਾਈਮ ਦੀ ਸੈਰ ਕਰਨ। ਮੈਂ ਭਾਂਬਰੀ ਤੋਂ ਪਹੁੰਚ ਗਿਆ ਜੀ ਭਾਮੀਆਂ ਸਾਹਿਬ, ਤੇ ਮੈਂ ਕਿਹਾ ਚਲੋ ਨਾਲੇ ਇੱਥੇ ਗੁਰੂ ਘਰ 'ਚ ਨਤਮਸਤਕ ਹੋਏ ਆਉਂਦੇ ਹਾਂ, ਅਰਦਾਸਾਂ ਬੇਨਤੀਆਂ ਕਰੇ ਆਉਂਦੇ ਹਾਂ। ਤੇ ਮੈਂ ਥੋੜ੍ਹਾ ਜਿਹਾ ਦੂਰ ਰਹਿ ਗਿਆ ਜੀ ਗੁਰੂ ਘਰ। ਹੁਣ ਪਤਾ ਲੱਗਿਆ ਜੀ ਸਵੇਰ ਦੀ ਸੈਰ ਦਾ ਮਤਲਬ ਕੀ ਹੈ ਸਾਡੇ ਸਰੀਰ ਵਾਸਤੇ। ਜਿੱਦਣ ਦਾ ਮੈਂ ਬਿਮਾਰ ਹੋਇਆ ਉੱਦਣ ਤੋਂ ਬਾਅਦ ਮੈਂ ਰੈਗੂਲਰ ਚੱਲ ਰਿਹਾ ਤਿੰਨ ਜਾਂ ਚਾਰ ਕਿਲੋਮੀਟਰ ਮਾਰਨਿੰਗ ਟਾਈਮ। ਸਰੀਰ ਸਾਰੀ ਦਿਹਾੜੀ ਫੁੱਲ ਵਰਗਾ ਰਹਿੰਦਾ। ਬਾਕੀ ਵਿਹਲਾ ਦਿਮਾਗ ਸ਼ੈਤਾਨ ਦਾ ਘਰ। ਜੇ ਘਰ ਬੈਠਾ ਹੁੰਦਾ ਹੁਣ ਨੂੰ ਪਤਾ ਨਹੀਂ ਕਿਆ ਕਿਆ ਚੀਜ਼ਾਂ ਖਾ ਲੈਣੀਆਂ ਸੀ ਚੱਕ ਕੇ। ਰਸੋਈ ਮੂਹਰੇ ਨੂੰ ਲੰਘ ਗਿਆ, ਇੱਧਰ ਨੂੰ ਕੁਛ ਮੂੰਹ 'ਚ ਪਾ ਲਿਆ, ਉੱਧਰ ਨੂੰ ਲੰਘ ਗਿਆ, ਇੱਧਰ ਨੂੰ। ਹੁਣ ਆਇਆ ਵੀ ਦੋ ਘੰਟੇ ਬਾਹਰੇ ਪਾਰ ਹੋ ਜਾਣੇ। ਅਤੇ ਹੁਣ ਮੈਂ ਤੁਹਾਨੂੰ ਕਰਾਉਂਦਾ ਜੀ ਭਾਮੀਆਂ ਸਾਹਿਬ ਗੁਰੂ ਘਰ ਦੇ ਦਰਸ਼ਨ ਜੀ।
ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ।
ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਆਪਣੀ ਚਰਨੀ ਜੀ ਲਾ ਲੈ ਮਾਲਕਾ, ਆਪਣੀ ਚਰਨੀ ਜੀ ਲਾ ਲੈ ਮਾਲਕਾ।
ਆਪਣੀ ਚਰਨੀ ਜੀ ਲਾ ਲੈ ਮਾਲਕਾ, ਆਪਣੀ ਚਰਨੀ ਜੀ ਲਾ ਲੈ ਮਾਲਕਾ। ਆਪਣੀ ਚਰਨੀ ਜੀ ਲਾ ਲੈ ਮਾਲਕਾ, ਆਪਣੀ ਚਰਨੀ ਜੀ ਲਾ ਲੈ ਮਾਲਕਾ।
ਆਪਣੀ ਚਰਨੀ ਜੀ ਲਾ ਲੈ ਮਾਲਕਾ, ਆਪਣੀ ਚਰਨੀ ਲਾ ਆਪਣੀ ਚਰਨੀ ਦੀ ਲਾ ਲੈ ਮਾਲਕਾ, ਆਪਣੀ ਚਰਨੀ ਦੀ ਲਾ ਲੈ ਮਾਲਕਾ, ਆਪਣੀ ਚਰਨੀ ਦੀ ਲਾ ਲੈ ਮਾਲਕਾ, ਆਪਣੀ ਚਰਨੀ ਦੀ ਲਾ ਲੈ ਮਾਲਕਾ। ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ।